ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਾਈ ਇੱਕ ਮੱਝ ਸੇਲ ਲਈ ਲੈ ਕੇ ਆਏ ਆ। ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂ ਵਧੀਆ ਵੀਰੇ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀਰੇ ਮਨਦੀਪ ਸਿੰਘ, ਪਿੰਡ ਤਪਾ, ਜ਼ਿਲ੍ਹਾ ਬਰਨਾਲਾ, ਨੇੜੇ ਨਵੋਦਿਆ ਸਕੂਲ ਰਹਿ ਜਾਂਦਾ।
ਠੀਕ ਹੈ। ਠੀਕ ਹੈ।
ਤੇ ਇਧਰੋਂ ਤਪਾ ਭਦੌੜ ਸੜਕ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਇਹ ਵੀ ਨੇੜੇ। ਉਨਾਸੀ ਸੱਤ ਸੌ ਤੀਹ ਛਿਆਨਵੇਂ ਇੱਕ ਸੌ ਚੁਤਾਲੀ।
ਠੀਕ ਹੈ ਬਾਈ, ਆਪਣੇ ਘਰ ਤੋਂ ਮੰਨ ਕੇ ਚੱਲ ਤਾਂ ਆਪਾਂ ਵੀ ਦੋ ਢਾਈ ਕਿਲੋਮੀਟਰ ਹੀ ਹੋ।
ਦੋ ਢਾਈ ਕਿਲੋਮੀਟਰ ਆ ਵੀ, ਢਿਲਵਾਂ ਵੀ ਢਾਈ ਤਿੰਨ ਕਿਲੋਮੀਟਰ ਆ, ਢਾਈ ਕਾ।
ਠੀਕ ਆ, ਆਲੀ ਆਲੀ ਕੇ ਵੀ ਨੇੜੇ ਆ ਨਾ।
ਨਵੋਦਿਆ ਸਕੂਲ ਬਿਲਕੁਲ ਨਾਲ ਹੀ ਆ। ਹਾਂ, ਲਿਖੀ ਵੀ ਨਾਲ ਹੀ।
ਠੀਕ ਆ ਬਾਈ, ਤੇ ਬਾਈ ਜਿਹੜੀ ਇਹ ਝੋਟੀ ਦੇਖਦੇ ਆ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲਊ ਬਾਈ?
ਇਹ ਦੂਜੇ ਸੂਏ ਸੂੰਦੀ ਆ ਬਾਈ। ਇਹ ਬਾਈ ਐਸਟੀਮੇਟ ਦੇਣੇ ਦੇ ਇੱਕ ਦੋ ਦਿਨਾਂ ਦੇ ਵਿੱਚ ਪੂਰੀ ਆ, ਹੋ ਸਕਦਾ ਵੀ ਦੋ ਚਾਰ ਦਿਨ ਵੱਧ ਲਏ।
ਓਕੇ ਬਾਈ, ਠੀਕ ਆ, ਆਪਣੇ ਘਰ ਦੀ ਹੋਈ ਆ ਬਾਈ।
ਹਾਂ, ਘਰ ਦੀ ਆ ਬਾਈ।
ਠੀਕ ਆ, ਕਿੰਨਾ ਕੁ ਦੁੱਧ ਚੋਇਆ ਬਾਈ ਘਰੇ?
ਇਹਦਾ ਬਾਈ ਤੇਰਾਂ ਲੀਟਰ ਦੁੱਧ ਚੋਇਆ ਬਾ ਪਹਿਲੇ ਸੂਏ।
ਤੇਰਾਂ ਲੀਟਰ ਦਾ ਰਿਕਾਰਡ। ਠੀਕ ਆ ਬਾਈ, ਚੰਗੀ ਆ ਝੋਟੀ ਹੈ ਨਾ, ਘਰੇ ਰੱਖਣ ਵਾਲੀ ਹੈ ਨਾ।
ਹੂੰ, ਚੰਗੀ ਆ ਬਾਈ ਬਾਈ। ਹਾਂ ਬਾਈ, ਇੱਕ ਨਾ ਬਾਈ ਆ ਉਰਲਾ ਥਣ ਮੂਹਰਲਾ ਵੀ ਇਹ ਦੇਖਣ ਦੇ ਵਿੱਚ ਐਤਕੀ ਪਤਾ ਨਹੀਂ ਕੀ ਗੱਲ ਛੋਟਾ ਦੀ ਨਾ, ਵੈਸੇ ਪਸਮਾਂ ਦੇ ਵਿੱਚ ਇੱਕੋ ਜਿਹਾ ਕਰੂਗੀ ਇਹਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ ਇਹਦੀ।
ਆ ਠੀਕ ਆ, ਓਕੇ ਠੀਕ ਆ।
ਇਹ ਹਵਾ ਸਮਾਨ ਮੂਹਰਲੇ ਪਰਲੇ ਨੂੰ ਛੋਟਾ ਉਰਲਾ।
ਹੂੰ, ਥੋੜਾ ਜਿਹਾ ਛੋਟਾ ਬਾਈ, ਤੇ ਉਹ ਵੈਸੇ ਦੁੱਧ ਦਾ ਪੂਰਾ ਆਇਆ।
ਹੂੰ, ਪੂਰਾ ਫੁੱਲ ਬਾਈ, ਗਰੰਟੀ ਨੈਣ ਜਮਾ, ਚਾਹੇ ਸੂਈ ਵੀ ਲੈ ਜਾਏ ਅਗਲਾ, ਕੋਈ ਚੱਕਰ।
ਠੀਕ ਆ ਬਾਈ, ਠੀਕ ਆ, ਗਾਰੰਟੀ ਆ ਬਾਈ, ਕਹਿੰਦਾ ਭਾਵੇਂ ਸੂਈ ਵੀ ਲੈ ਜਾਓ।
ਹਾਂਜੀ
ਫੇਸ ਬੜਾ ਚੰਗਾ, ਸਿੰਗ ਚੰਗਾ, ਚੰਗੀ ਆ, ਪਲੀ ਵੀ ਆ, ਬਾਈ ਦੇ ਘਰ ਦੀ ਝੋਟੀ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਤੇ ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਠੀਕ ਹੈ, ਠੀਕ।
ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਸੀਮਨ ਸੂਮਨ ਪਤਾ ਬਾਈ ਕਿਹੜੇ ਦੀ ਆ?
ਸੀਮਨ ਬਾਈ ਇਹ ਭੁੱਲ ਗਿਆ, ਸੀਮਨ ਆਪਣਾ ਇਹ ਤੋਂ ਭਰਾਇਆ ਸੀਗਾ, ਢਿੱਲਵਾਂ ਡਾਕਟਰ ਤੋਂ ਭਰਾਇਆ ਸੀ ਹੈ ਤਾਂ।
ਓਕੇ ਬਾਈ, ਠੀਕ ਆ, ਊਂ ਵੈਸੇ ਚੰਗਾ ਹੀ ਹੋਊਗਾ।
ਹਾਂ, ਕੋਈ ਧਿਆਨ ਚ ਨਹੀਂ ਹੈ ਤਾਂ। ਹਾਂ, ਸੀਮਨ ਵੈਸੇ ਚੰਗੇ ਹੀ ਹੋਊਗਾ।
ਠੀਕ ਆ ਬਾਈ, ਸੀਮਨ ਬਾਈ ਕਹਿੰਦਾ ਚੰਗਾ ਹੀ ਲੱਗਿਆ ਵਾ। ਠੀਕ ਆ ਕਿ ਨਹੀਂ? ਆਰਡਰ ਕਮਾਲ ਦਾ, ਕੱਚੀ ਆ, ਬਸ ਦੋ ਚਾਰ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਹੋਰ ਵੀ ਵਧੀਆ ਤਿਆਰ ਕਰ ਲੈਣਾ। ਚੰਗੀ ਆ, ਪਲੀ ਵੀ ਆ ਹਨਾ, ਉੱਤੋਂ ਪੂਰੀ ਦੇਖੋ ਬਾਈ ਪੱਧਰ ਆ, ਪਲੀ ਵੀ ਫੁੱਲ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਮੁੱਲ ਬਾਈ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਏ,
ਇੱਕ ਲੱਖ ਚਾਲੀ ਹਜ਼ਾਰ, ਮਾਨਤਾਨ ਹੋ ਜਾ।
ਮਾਣ ਤਾਨ ਕਰ ਦਾਂਗੇ ਬਾਈ।
ਠੀਕ ਆ ਬਾਈ, ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ।
ਠੀਕ।
ਮੱਝ ਚੰਗੀ ਆ, ਪਲੀ ਵੀ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ, ਸਿੰਗਾਂ ਦੀ ਵੀ ਸਾਫ਼ ਆ ਬਾਈ। ਤੇ ਲੇਵਾ ਦੇਖੋ ਕਰਮ ਵਾਲੀ ਦਾ ਕਮਾਲ ਦਾ, ਬਹੁਤ ਸੋਹਣਾ ਆਰਡਰ ਬਾਈ, ਪੰਡ ਵਾਲਾ ਲੇਵਾ ਤਿਆਰ ਕਰਦੀ ਹੁੰਦੀ ਆ। ਸੂਣ ਦੇ ਮੌਕੇ ਲੇਵਾ ਇਹਨੇ ਹੋਰ ਵੀ ਸੋਹਣਾ ਤਿਆਰ ਕਰ ਲੈਣਾ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਕਰਮ ਵਾਲੀ ਦਾ ਚੰਗਾ ਹੈਗਾ ਬਾਈ। ਪਛਾਂ ਤੋਂ ਲੇਵਾ ਦੇਖੋ ਇੱਕ ਨੰਬਰ, ਕਿਆ ਬਾਤ, ਪੰਡ ਵਾਲਾ ਲੇਵਾ ਕਿ ਨਹੀਂ?
ਹਾਂ ਬਾਈ, ਲੇਵਾ ਤਾਂ ਬਾਈ ਤੂੰ ਦੇਖੀ ਜਦੋਂ ਤਿਆਰ ਹੋਊਗੀ ਤੂੰ ਤੁਰੂ ਕਿਹੜੇ ਲੋਟੇ।
ਇੱਥੋਂ ਸੂਪ ਨੂੰ ਲੈ।
ਹਾਂ।
ਹੂੰ, ਸਹੀ ਗੱਲ ਆ ਬਾਈ। ਲੈ ਕਿਆ ਬਾਤ, ਬਹੁਤ ਖੁੱਲੀ ਡੁੱਲੀ ਆ ਲੇਵੇ ਦੀ ਤਾਂ। ਤੇ ਕਿਸੇ ਵੀਰ ਨੂੰ ਬਾਈ ਝੋਟੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।